It's your bolly holly Baba.
Sat Sri ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Jaskaran Singh Sandhu. ਅੱਜ ਆਪਣਾ ਲਿਖਿਆ ਹੋਇਆ ਇੱਕ ਹੋਰ ਗੀਤ ਲੈ ਕੇ ਆਇਆ ਵਾਂ। ਇਸ ਵਾਰ ਪਾਰਟ 2 ਨਹੀਂ ਆ, ਆਪਣੀ ਲਿਖੀ ਚੀਜ਼ ਲੈ ਕੇ ਆਇਆ ਵਾਂ। ਸੋ ਉਮੀਦ ਕਰਦਾ ਵਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਕਿਉਂਕਿ ਬਹੁਤ ਲੋੜ ਆ ਮੈਨੂੰ ਤੁਹਾਡੀ ਸਪੋਰਟ ਦੀ। ਲਓ ਜੀ ਸੁਣੋ। ਉਹ ਜਿਹੜੀ ਸੂਟ ਦੀ ਸ਼ਕੀਨ ਬੜੀ ਹੋਊਗੀ, ਜਿਹਨੇ ਪਤਲੀ ਜੀ ਗੁੱਤ ਕਰੀ ਹੋਊਗੀ, ਉਹਦੀ ਤੋਰ 'ਚ ਮੜਕ ਹੋਊ ਦਿਸਦੀ, ਜਿਹਨੇ ਹੱਥ 'ਚ ਕਿਤਾਬ ਫੜੀ ਹੋਊਗੀ। ਉਹਦੀ ਤੋਰ 'ਚ ਮੜਕ ਹੋਊ ਦਿਸਦੀ, ਜਿਹਨੇ ਹੱਥ 'ਚ ਕਿਤਾਬ ਫੜੀ ਹੋਊਗੀ। ਮੁੰਡਾ ਜੱਟਾਂ ਦਾ ਜਵਾਨ ਹੋਇਆ ਗੱਭਰੂ, ਮੁੰਡਾ ਜੱਟਾਂ ਦਾ ਜਵਾਨ ਹੋਇਆ ਗੱਭਰੂ, ਤੂੰ ਵੀ 21ਵਾਂ ਗਈ ਏ ਜੰਪ ਮਾਰਨੀ। ਉਹ ਜਿਹਨੂੰ ਕਹਿੰਦੇ ਨੇ ਪਿਆਰ ਨਾਲ ਨਾ ਕਰੋ, ਉਹਦਾ ਬਣੂ ਸਰਨੇਮ ਸਰਦਾਰਨੀ। ਤੈਨੂੰ ਕਰਾਂਗੇ ਪਿਆਰ ਬੜਾ ਜੱਟੀਏ, ਤੈਨੂੰ ਇੰਨਾ ਕਿਤੇ ਕਰਾਂਗੇ ਪਿਆਰ ਨੀ। ਹੋ ਕੁੜੇ ਤੇਰਾ ਮੇਰਾ ਹੋਊ ਐਸਾ ਰਿਸ਼ਤਾ, ਬਣ ਜਾਊਗਾ ਮਿਸਾਲ ਇਸ ਜੱਗ ਤੇ। ਤੂੰ ਵੀ ਕਰੇਂਗੀ ਐ ਸੂਟਾਂ ਦੀਆਂ ਮੈਚਿੰਗਾਂ, ਜਿਹੜਾ ਚੜਿਆ ਹੂ ਰੰਗ ਮੇਰੀ ਪੱਗ ਤੇ, ਜਿਹੜਾ ਚੜਿਆ ਹੂ ਰੰਗ ਮੇਰੀ ਪੱਗ ਤੇ। ਮੁੰਡਾ ਸੋਹਣੀਏ ਫਿਰੋਜ਼ਪੁਰ ਸ਼ਹਿਰ ਦਾ, ਮੁੰਡਾ ਸੋਹਣੀਏ ਫਿਰੋਜ਼ਪੁਰ ਸ਼ਹਿਰ ਦਾ, ਜਾਨ ਤੇਰੇ ਪਿੱਛੇ ਦੇਣ ਨੂੰ ਤਿਆਰ ਨੀ। ਉਹ ਜਿਹਨੂੰ ਕਹਿੰਦੇ ਨੇ ਪਿਆਰ ਨਾਲ ਨਾ ਕਰੋ, ਉਹਦਾ ਬਣੂ ਸਰਨੇਮ ਸਰਦਾਰ ਨੀ। ਤੈਨੂੰ ਕਰਾਂਗੇ ਪਿਆਰ ਬੜਾ ਜੱਟੀਏ, ਤੈਨੂੰ ਇੰਨਾ ਕਿਤੇ ਕਰਾਂਗੇ ਪਿਆਰ ਨੀ। ਹਾਂ ਤੈਨੂੰ ਅੱਖਾਂ ਦੇ ਫਰੰਟ ਜਦ ਦੇਖੀਏ, ਸਾਰੀ ਦੁਨੀਆ ਦਾ ਮਿਲ ਜੇ ਸਕੂਨ ਨੀ। ਪਹਿਲਾਂ ਮਾਪਿਆਂ ਦੇ ਉੱਤੋਂ ਜਾਨ ਵਾਰਦਾ, ਦੂਜਾ ਯਾਰੀਆਂ ਦਾ ਰੱਖਦਾ ਜਨੂੰਨ ਨੀ। ਪਹਿਲਾਂ ਮਾਪਿਆਂ ਦੇ ਉੱਤੋਂ ਜਾਨ ਵਾਰਦਾ, ਦੂਜਾ ਯਾਰੀਆਂ ਦਾ ਰੱਖਦਾ ਜਨੂੰਨ ਨੀ। ਦੇਖ ਕਰਕੇ pyar jaskaran sandhu ਨੂੰ, ਦੇਖ ਕਰਕੇ ਪਿਆਰ ਲਾਣੇਦਾਰ ਨੂੰ, ਪਿੰਡ ਵੱਜਿਆ ਕਰੇਂਗੀ lanedarni. ਉਹ ਜਿਹਨੂੰ ਕਹਿਣ ਸਾਰੇ ਪਿਆਰ ਨਾਲ ਨਾ ਕਰੋ, ਉਹਦਾ ਬਣੂ ਸਰਨੇਮ ਸਰਦਾਰਨੀ। ਤੈਨੂੰ ਕਰਾਂਗੇ ਪਿਆਰ ਬੜਾ ਜੱਟੀਏ, ਤੈਨੂੰ ਇੰਨਾ ਕਿਤੇ ਕਰਾਂਗੇ ਪਿਆਰ ਨੀ। Thank you ਜੀ।